ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰਾ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ। ਪਹਿਲਾਂ ਤਾਂ ਸੰਗਰਾਂਦ ਦੀਆਂ ਸਭ ਨੂੰ ਮੁਬਾਰਕਾਂ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤਾਂ ਪਾ ਦਿਓ। ਸਤਿ ਸ੍ਰੀ ਅਕਾਲ ਜੀ। ਕਹਿ ਕੀ ਹਾਲ ਹੈ ਜੀ? ਪਹਿਲਾਂ ਪੁੱਛ ਇੱਧਰ ਸਾਰਿਆਂ ਨੂੰ, ਪੁੱਛ ਕੇ ਕੀ ਹਾਲ ਹੈ ਜੀ? ਪਹਿਲਾਂ ਕਹੋ ਕਿ ਕੀ। ਹਾਂ, ਇਹ ਨਹੀਂ ਚੱਲਣਾ ਕਿ ਮੰਮੀ ਤੇ ਚਲਵਾ ਲਾ ਜਾਂ ਮੰਮਾ ਤੇ ਚਲਵਾ ਲਾ। ਜਾਂ ਮੈਂ ਕੀ ਕਰਾਂ, ਚਲਾ ਆ ਜਾ, ਆ ਜਾ, ਚੱਲ ਪਿਆ, ਤਾਂ ਫੜ। ਚੱਲ ਪਿਆ, ਠੀਕ ਹੈ। ਹਾਏ, ਕੌਣ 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 ਹੈ?
ਕਾਕਾ।
ਬੀਜੀ।
ਆਰੇ।
ਹੋਰ ਕੌਣ ਆ?
ਕੋ।
ਸੁੱਖੋ। ਜਾਂ ਮੰਮੀ ਨੂੰ ਦਿਖਾ, ਜਾਂ ਮੰਮੀ ਨੂੰ ਦਿਖਾ। ਸੋ ਵਿੱਚ ਗੱਲ ਰਹਿ ਗਈ ਜੀ, ਅੱਜ ਸੰਗਰਾਂਦ ਦਾ ਦਿਹਾੜਾ। ਮਹਾਰਾਜ ਸਾਰਿਆਂ ਦਾ ਭਾਈ, ਜਿਹੜਾ ਹੁਣ ਫੱਗਣ ਦਾ ਮਹੀਨਾ ਸ਼ੁਰੂ ਹੋਇਆ, ਬਹੁਤ ਵਧੀਆ ਲੱਗੇ ਸਾਰਿਆਂ ਦਾ। ਤੇ ਕਹਿੰਦੇ ਜੀ, ਆਈ ਬਸੰਤ ਪਾਲਾ ਅੜੰਤ। ਕਿਆ ਕੁਦਰਤ ਦੇ ਨਿਯਮ ਬਣੇ ਹੋਏ ਆ ਵੀ ਬਸੰਤ ਤੋਂ ਬਾਅਦ ਹੌਲੀ ਹੌਲੀ ਗਰਮੀ, ਅੱਵਲ ਮਾ ਤਾਂ ਗਰਮੀ ਹੁਣੇ ਵੱਧ ਗਈ। 2-4 ਦਿਨ ਦੇ ਵਿੱਚ ਵਿੱਚ ਸੂਰਜ ਪੂਰਾ ਚਮਕ ਰਿਹਾ ਤੇ ਗਰਮੀ ਪੂਰੀ ਵੱਧ ਰਹੀ ਹੈ। ਆਹ 2-3 ਮਹੀਨਿਆਂ ਦੇ ਵਿੱਚ ਵਿੱਚ ਪਿੱਛੇ ਜਿਹੜੇ ਲੰਘ ਗਏ ਜੀ, ਮੱਛਰ ਵੀ ਗਾਇਬ, ਮੱਖੀਆਂ ਵੀ ਗਾਇਬ, ਹੋਰ ਟਿੱਡੀਆਂ ਭੁਣਖੀਆਂ ਜਿਹੜੀਆਂ ਸਭ ਗਾਇਬ ਹੋ ਗਈਆਂ ਸੀ। ਤੇ ਹੁਣ ਹੌਲੀ ਹੌਲੀ ਜਿਉਂ ਜਿਉਂ ਗਾਹਾਂ ਗਾਹਾਂ ਦਿਨ ਨਿਕਲੀ ਜਾਣੇ ਜੀ, ਵੀ ਇਹ ਸਾਰੀਆਂ ਚੀਜ਼ਾਂ ਵਾਪਸ ਆ ਜਾਣੀਆਂ। ਗਰਮੀ ਦੇ ਦੌਰ ਦੇ ਵਿੱਚ ਮੱਛਰ ਮੱਖੀ ਹੋ ਗਿਆ ਜੀ, ਹੋਰ ਜਿਹੜੀਆਂ ਟਿੱਡੀਆਂ ਭੁਣਖੀਆਂ ਹੋ ਗਈਆਂ ਵਿੱਚ ਕਣਕ ਦੇ ਵਿੱਚ ਹੁਣ ਤਿਆਰ ਹੋਈ ਜਾਣੇ ਵਿੱਚ। ਤੇ ਹੁਣ ਗੱਲ ਰੁਕ ਗਈ ਜੀ ਐਦਾਂ ਵੀ ਬਸੰਤ ਆ ਕੱਲ੍ਹ ਨੂੰ। ਹਾਂ ਪੁੱਤ, ਕਿੱਥੇ ਨੂੰ ਆ ਜਾਵਾਂ ਮੈਂ? ਕਿੱਥੇ ਨੂੰ? ਇੱਥੇ ਤੂੰ, ਹਾਂ, ਇੱਥੇ ਰੱਖ ਇਹਨੂੰ। ਹੁਣ ਮੈਂ ਲਾਵਾਂ ਸਾਈਕਲ ਨੂੰ ਧੱਕਾ, ਤੂੰ ਉੱਧਰ ਨੂੰ ਲਿਆ। ਤੇ ਹੁਣ ਕੱਲ੍ਹ ਨੂੰ ਹੈਗੀ ਜੀ ਬਸੰਤ। ਸੋ ਕਰਨ ਨੇ ਫਸਾਈ ਵੀ ਆ ਜੀ ਗਰਾਰੀ, ਕਹਿੰਦਾ ਜੀ ਪਤੰਗ ਲੈ ਕੇ ਆਉਣੇ ਆ, ਪਤੰਗ ਦੇ ਨਾਲ ਨਾਲ ਸਾਰਾ। ਹਾਏ ਹਾਏ, ਹੋਰੇ ਹੋਰ ਪਾਸੇ। ਹਾਂ ਹਾਂ, ਤੂੰ ਪਹਿਲਾਂ ਇੱਧਰ, ਪਹਿਲਾਂ ਇਹ ਕਹਿ, ਪਹਿਲਾਂ ਮੈਂ ਤਾਂ ਜਾਊਂਗਾ ਤੇਰੇ ਨਾਲ। ਪਹਿਲਾਂ ਕਹਿ ਸਾਰਿਆਂ ਨੂੰ ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ। ਸੋ ਨਿਹਾਲ। ਸੱਤ ਬੂਟ ਪਾ ਲਏ ਜੀ, ਕਹਿੰਦੇ ਮੈਂ ਤਿਆਰ ਹੈ। ਤੇ ਹੁਣ ਮੈਂ ਕੈਮਰਾ ਘੁਮਾ।
ਮੈਂ ਕੈਮਰਾ ਘੁਮਾ ਕੇ ਦਿਖਾਉਂਦਾ ਜੀ ਤੁਹਾਨੂੰ। ਉਹ ਹਾਂ, ਕਿੱਥੇ ਨੂੰ ਜਾਣਾ ਦੱਸ? ਹਾਂ ਹਾਂ, ਅੱਛਾ ਬਹਿ ਜਾ ਫਿਰ, ਬਹਿ ਜਾ ਲੈ। ਚੱਲ ਹਾਂ, ਚਲੋ ਜੀ। ਹਾਂ, ਧੱਕਾ, ਹੁਣ ਧੱਕਾ ਵੀ ਮੈਂ ਲਾਵਾਂ? ਹਾਂ, ਇਹ ਆ ਲੈ, ਇਹ ਚਲੋ ਜੀ। ਆ ਰੁੜਦੀ ਆ ਹੁਣ, ਚੱਲ ਇਹ ਚਲੋ ਜੀ, ਇਹ ਚਲੋ ਜੀ। ਮਿਲੋ ਜੀ, ਇੱਧਰ ਸਾਡੀ ਫੈਮਿਲੀ ਬੈਠੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਚ ਰੱਖੇ। ਉਹ ਤਾਂ ਬਸ ਆਈ ਕਹਿੰਦੀ ਆ ਵੀ ਮੈਨੂੰ ਬਸ ਝੂਟੇ ਦੇਈ ਜਾਓ, ਮੇਰੀਆਂ ਚੀਜ਼ਾਂ ਦੇਖੀ ਜਾਓ ਵੀ।
ਨਹੀਂ, ਉਹਨੂੰ ਐ ਪਤਾ ਲੱਗ ਵੀ ਵੀਡੀਓ 'ਚ ਮੈਨੂੰ ਇਹ ਦਿਖਾਓ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤਾਂ ਇੰਨਾ ਡੈਡੀ ਆ, ਉਹ ਵਿੱਕੀ ਕਾਹਦੇ ਗਈ ਆ?
ਹਟ ਜਾਓ, ਹਟ ਜਾਓ, ਕਹਿੰਦੀ ਪਿੱਛੇ ਹਟ ਜਾਓ।
ਆਪ ਚਲਾ, ਅਸੀਂ ਨਹੀਂ ਲਾਉਣਾ ਧੱਕਾ।
ਬਸ ਉਹ ਚੜਨਾ ਉਤਰਨਾ ਤਾਂ ਆ ਗਿਆ, ਮੈਨੂੰ ਲੱਗਦਾ ਮਹੀਨੇ ਕੁ ਤੱਕ ਆਪ ਚਲਾਉਣ ਵੀ ਲੱਗ।
ਬਾਬਾ ਇਹਨਾਂ ਨੇ ਰੈਂਪ ਪਰ ਤੇ ਪਰ ਨੂੰ ਰੁੜੀ ਗਾ ਨਾ, ਹੁਣ ਤੱਕ ਤਾਂ ਰੁੜੀ ਨਹੀਂ ਹੈਗੀ ਇਹ। ਲੈ ਕਿਆ ਜਾ ਕਿੱਥੇ ਨੂੰ ਆ ਜਾਵਾ। ਚੱਲ ਆ ਗਿਆ ਲੈ। ਹਾਂ ਹਾਂ, ਮੈਂ ਥੋੜਾ ਬਹਿਣਾ ਉਹਦੇ ਪਰ ਹੁਣ ਵੀ ਮੈਂ ਬਹਿ ਜਾਊਂਗਾ, ਇਹਦਾ ਕਚੂੰਬਰ ਨਿਕਲ ਜਾਣਾ, 1 ਕੁਇੰਟਲ ਵਜਨ ਆ ਮੇਰੇ 'ਚ ਪੂਰਾ।
ਚੱਲ ਲਾ ਧੱਕਾ, ਧੱਕਾ ਲਾ। ਇਹ ਭਾਈ ਐਨੀ ਜਾਨ ਛੁਪ ਚ। ਹਾਂ, ਇਹ ਤੋਪੀ ਭਾਈ ਸਾਈਕਲ ਹੀ। ਹਾਂ, ਇਹ ਐਨੀ ਜਾਨ ਛੁਪ ਚ।
ਹਾਂ ਭਾਈ।
ਓਏ ਓਏ ਓਏ।
ਹੁਣ ਹਾਂਜੀ, ਗਿੱਗਿਆ ਗਿੱਗਿਆ। ਕਰਨ ਕਿੱਥੇ ਦੀ ਤਿਆਰੀ ਹੈ ਹੁਣ ਭਾਈ?
ਪਤੰਗ ਲੈਣ ਦੀ ਜੀ।
ਪਤੰਗ ਤੂੰ ਮੈਨੂੰ ਇਹ ਦੱਸ ਵੀ ਦੇਖ, ਤੈਨੂੰ ਪਤੰਗ ਤੂੰ ਪਹਿਲਾਂ ਵੀ ਇੱਕ ਦਿਨ ਕਈ ਵਾਰ ਕਿੰਨੇ ਵਾਰੇ ਆਲੇ ਪਤੰਗ ਘਰ ਦੇ ਵਿੱਚ ਨੱਠਿਆ, ਤੂੰ ਤਾਂ ਫੇਰ ਕਣਕਾਂ 'ਚ ਫਿਰੀ ਜਾਂਦਾ ਪਤੰਗਾਂ ਦੇ ਮਗਰ।
ਡੈਡੀ, ਪਤੰਗ ਲੁੱਟਣ ਦਾ ਵੀ ਇੱਕ ਆਪਣਾ ਹੀ ਮਜ਼ਾ ਹੁੰਦਾ ਹੈ।
ਓਹੋ, ਬਸ ਹੁਣ ਚੁੱਪ ਕਰਾਤਾ ਰੇ।
ਫਿਊਜ਼ ਕਰਤਾ ਵੀ।
ਠੀਕ ਹੈ, ਮੈਂ ਵੀ ਲੁੱਟਦਾ ਸੀਗਾ, ਗੱਲ ਤਾਂ ਇੱਥੇ ਮੁਕਾਤੀ ਕਰ।
ਨਹੀਂ ਨਹੀਂ, ਮੈਂ ਨਹੀਂ ਲੁੱਟਿਆ ਹੈਗਾ ਪਤੰਗ, ਸਾਨੂੰ ਤਾਂ ਚਸਕੇ ਹੀ ਨਹੀਂ ਤਾਂ ਹੈਗਾ ਚਮਕਮਾਂ ਦਾ। ਅਸੀਂ ਡੋਰ ਡੂਰ ਬਥੇਰੀ ਉਹ ਕਰੀ ਆ, ਇੱਕ ਉਹ ਸਰੇਸ ਜਿਹਾ ਹੁੰਦਾ, ਉਹਦੇ ਵਿੱਚ ਕੰਚ ਰਗੜ ਕੇ ਪਾ ਲੈਣਾ ਉਹਨੂੰ, ਉਹਨੂੰ ਉੱਪਰ ਉੱਪਰ ਗੂੰਦ ਜੇ ਨੂੰ ਉਹਦੇ ਪਰ ਡੋਰ ਪਰ ਮੰਜੇ ਪਰ ਲਪੇਟ ਕੇ, ਉਹ ਇਹੋ ਜਿਹੇ ਕੰਮ ਤਾਂ ਕਰੇ ਵੀ ਡੋਰ ਕੰਚ ਵਾਲੀ ਬਣਾਈ। ਹੁਣ ਤਾਂ ਪਹਿਲੀ ਗੱਲ ਤਾਂ ਵੀ ਮੈਂ ਬੇਨਤੀ ਕਰ ਦਿੰਦਾ,
ਦੀ ਵੀ ਪਕੜ ਆ।
ਮੈਂ ਬੇਨਤੀ ਕਰਦਾ ਵੀ ਕੋਈ ਵੀ ਭਾਈ ਚਾਈਨਾ ਡੋਰ ਨੂੰ ਯੂਜ਼ ਨਾ ਕਰੇ। ਇਹ ਕਿਸੇ ਦੇ ਗਲਤ ਚੀਜ਼ਾਂ ਜਿਹੜੀਆਂ ਗਲਤ ਆ, ਜਿਨ੍ਹਾਂ ਨਾਲ ਹਾਦਸੇ ਵਾਪਰ ਗਏ ਨਾ ਚਾਈਨਾ ਡੋਰ ਨਾਲ, ਉਹਨਾਂ ਨੂੰ ਇਹ ਪਤਾ ਵੀ ਹਾਂ ਇਹਦੇ ਕਿਆ ਕਿਆ ਨੁਕਸਾਨ ਆ।
ਗਲਤ ਹੈ ਇਹ ਚੀਜ਼ਾਂ। ਇਹ ਹਾਨੀ
ਅਵੇਅਰ ਤਾਂ ਅਸੀਂ ਵੀ ਹੈਗੇ ਆ, ਜਾਗਰੂਕਤਾ ਅਸੀਂ ਵੀ ਹੈਗੇ ਆ ਚੀਜ਼ਾਂ ਬਾਰੇ।
ਬਸ ਵੈਸੇ ਵੀ ਇਹਨੂੰ ਧਾਗੇ ਵਾਲੀ ਸਿੰਪਲ ਡੋਰ ਦਵਾ ਕੇ ਲਿਆਉਣੀ ਆ।
ਫਿਰ ਪਿਛਲੇ ਸਾਲ ਵੀ ਉਹੀ ਦਵਾ ਕੇ ਲਿਆਂਦੀ।
ਇੱਕ ਮਾੜਾ ਜਿਹਾ ਚੌਕ ਦਾ ਪੂਰਾ ਹੋ ਜਾਂਦਾ।
ਇਹਨੂੰ ਤਾਂ ਫੋਨ ਮਿਲ ਗਿਆ ਚੱਕ ਕੇ ਬਾਉਲ, ਇਹਦਾ ਫੋਨ ਦੀ ਬਹੁਤ ਖੁਸ਼ੀ ਹੋਈ ਪਈ ਇਹਨੂੰ। ਲੈ ਕਦੇ ਥੱਲੇ ਰੱਖ ਲੈਂਦੀ, ਕਦੇ ਉੱਪਰ। ਕਿਉਂ ਇਹ ਜਾਨਵਰਾਂ ਜੁਨਵਰਾਂ ਨੂੰ ਵੀ ਬਹੁਤ ਔਖੇ ਹੋ ਜਾਂਦੇ। ਬੰਦੇ ਦਾ ਤਾਂ ਚੱਲ ਆਪਾਂ ਬੰਦਿਆਂ ਦਾ ਤਾਂ ਇਲਾਜ ਆਪਾਂ ਕਰਾ ਲੈਂਦੇ ਹਾਂ, ਜਿਹਦੇ ਵੀ ਆਪਣੇ ਚਾਈਨਾ ਡੋਰ ਨਾਲ ਕੋਈ ਮਿਸਹੈਪਨ ਹੁੰਦਾ, ਜਿਹੜੀ ਕੋਈ ਕਬੂਤਰ ਨਾਲ, ਗਟਾਰ ਨਾਲ ਜਾਂ ਚਿੜੀ ਨਾਲ, ਕਿਸੇ ਨਾਲ ਵੀ ਕੋਈ ਹੋ ਗਿਆ, ਉਹਨਾਂ ਨੇ ਵਿਚਾਰਿਆਂ ਨੇ ਕਿੱਥੇ ਤੇ ਇਲਾਜ ਕਰਾਉਣਾ।
ਹਾਂ, ਜ਼ਿਆਦਾਤਰ ਜਾਨਵਰ ਹਾਂ, ਉਹਨਾਂ ਨੇ ਕਿੱਥੇ ਜਾਣਾ, ਸਹੀ ਗੱਲ ਆ ਵਿੱਕੀ ਦੀ।
ਹਾਂ, ਉਹਨਾਂ ਦਾ ਸਭ ਕੁਝ ਸੋਚਣਾ ਪੈਂਦਾ।
ਹਾਂ,
ਹਾਂ,
ਨਹੀਂ ਐ ਤੈਂ ਤੂੰ ਕਾਹਦੇ ਤਿਆਰ ਹੋਈ? ਤੈਂ ਕਿੱਥੇ ਨੂੰ ਜਾਣਾ? ਫੋਨ ਤਾਂ ਹੈ, ਤੂੰ ਕਿੱਥੇ ਚੱਲੀ ਆ?
ਤੂੰ ਕਿੱਥੇ ਚੱਲੀ ਆ? ਨਹੀਂ, ਆਏ ਕਰੋ, ਸ਼ੁਭਰੀਤ ਨੂੰ ਮੇਰੇ ਕੋਲ ਛੱਡ ਜਾਓ।
ਜਾਣਾ।
ਕਿੱਥੇ ਜਾਣਾ? ਕਿੱਥੇ ਨੂੰ ਕੀ ਲੈਣ ਜਾਣਾ ਹੈ?
ਹਟ ਜਾਓ ਪਿੱਛੇ।
ਪੰਗ ਪੰਗ ਕਹਿ ਦੇ, ਪੰਗ।
ਇਹਨੇ ਪਤਾ ਨਹੀਂ ਕਿਆ ਹੋਊਗਾ।
ਮੰਮਾ ਨੂੰ ਦੇ ਦੋ, ਮੰਮਾ ਨੂੰ ਦੇ ਦੋ, ਮੰਮਾ ਨੂੰ ਦੇ ਦੋ। ਪਹਿਲਾਂ ਐਂ ਦੱਸ ਤੇ ਜਾਣਾ ਕਿੱਥੇ ਨੂੰ, ਕੀ ਲੈ ਕੇ ਆਉਣਾ?
ਕਹਿ ਦੇ ਪੰਗ ਪੰਗ ਪੰਗ।
ਇਹ ਚਾਮਲੇ ਹੋ ਗਈ।
ਲੈ,
ਏ ਸ਼ਾਬਾਸ਼ ਛੋਟੀ ਰਾਣੀ।
ਲੈ ਛੋਟੀ ਰਾ।
ਚੱਲ ਤੂੰ
ਪਿੱਛੇ ਨੂੰ ਡਰਦੀ ਆ ਕਰਨ ਉਹ।
ਨਹੀਂ, ਤੁਹਾਡੇ ਆਹ ਫੋਟੋ ਜ਼ਿਆਦਾ ਕਿੱਥੇ ਖਿੱਚੀ ਦੀ ਮੈਂ?
ਪਹਾੜ।
ਜੋਹੜ ਜੀ ਦੀਆਂ ਫੋਟੋਆਂ ਆਏ।
ਹਾਂ,
ਦੇਖ ਤਾਂ ਸਹੀ ਕਿੰਨੀ ਸੋਹਣੀ ਆਈ ਹੈ, ਦੇਖੋ ਤੁਸੀਂ।
ਹੁਣ ਇਹਦੇ 'ਚ ਕਿਆ ਦਿਖਣੀ, ਹਨੇਰਾ ਹੈ। ਬ੍ਰਾਈਟਨੈਸ ਜਾਂ ਤਾਂ ਵਧਾ ਇਹਦੀ ਤਾਂ ਪਤਾ ਲੱਗਣਾ ਕੁਛ।
ਉਰੇ ਆਓ।
ਹਾਂ, ਕਿੱਥੇ ਨੂੰ ਆ ਜਾਵਾਂ ਮੈਂ, ਕਿੱਥੇ ਨੂੰ ਆ ਜਾਵਾਂ?
ਸ਼ੁਭਰੀਤ, ਡੈਡੀ ਕਿਹਾ ਕਰ,
ਡੈਡੀ
ਇਹ ਬੁੱਗੇ, ਓਹੋ ਮੈਂ ਬਾਹਰੇ ਜਾਵਾਂ
ਡੈਡੀ ਕਿਹਾ ਕਰ।
ਹਾਂ
ਇਹਦੀ ਸੁੱਖੋ ਮਾਂ ਤੇ ਜਦ ਤੱਕ ਕਹਿੰਦੀ ਕਹਿ ਵਿੱਕੀ, ਕਹਿ ਵਿੱਕੀ, ਹੁਣ ਕੁੜੀ ਵਿੱਕੀ ਕਹਿੰਦੀ, ਹੁਣ ਕਹਿੰਦੀ ਡੈਡੀ ਕਹਿ।
ਹਾਂ ਹਾਂ
ਨਹੀਂ, ਮੈਂ ਹਾਕ ਮਾਰਦੀ ਸੀ ਵਿੱਕੀ ਨੂੰ, ਆਪ ਹੀ ਨਾਲੇ ਵਿੱਕੀ ਕਹਿੰਦੀ ਉਹ, ਮੈਂ ਕਿਆ ਕਰਾਂ ਹੁਣ?
ਹਾਂ, ਹੁਣ ਫਿਰ ਗੋਦੀਓ ਚੱਕ ਲੈ।
ਮੈਨੂੰ ਐ ਕਾਹ ਕਰਨਾ, ਡੈਡੀ ਤਾਂ ਕਹਿ ਕਰੂਗੀ ਡੈਡੀ।
ਅੱਜ ਤਾਂ ਪਤੰਗ ਉੱਡਣ ਲੱਗ ਗਏ ਪਿੰਡ 'ਚ ਆਪਣੇ ਵੀ, ਕੱਲ੍ਹ ਨੂੰ ਤਾਂ ਹੋਰ ਵੀ ਉਡੂਗੇ।
ਹਾਂਜੀ,
ਉਹ ਅੱਗੇ ਤਾਂ ਸਾਨੂੰ ਤਾਂ ਇੱਥੇ ਪਿੰਡਾਂ ਪੁੰਡਾਂ 'ਚ ਘੱਟੇ ਪਤਾ ਲੱਗਦਾ ਤਾਂ ਬਸੰਤ ਪੰਚਮੀ ਹੈ।
ਹਾਂ, ਸ਼ਹਿਰਾਂ 'ਚ ਜ਼ਿਆਦਾ ਹੁੰਦਾ।
ਸ਼ਹਿਰ 'ਚ ਜਾ ਕੇ ਪਤਾ ਲੱਗਦਾ। ਤੇ ਆਹ ਉੱਡ ਰਹੇ ਜੀ ਪਤੰਗ।
ਉਹ ਵੱਡ ਹੋ ਗਿਆ।
ਜੱਸ।
ਜਾਣਾ
ਹਾਂ, ਤੇ ਹੁਣ ਤੂੰ ਭੱਜ ਨਾ ਜਾਈਂ, ਪਤੰਗ ਤੈਨੂੰ ਤਾਂ ਦਵਾਉਣ ਜਾਣਾ ਮੈਂ ਵੀ ਜੇ ਤੂੰ ਉਰੇ ਰਹੂੰਗਾ। ਇਹ ਤਾਂ ਹੁਣ ਮੈਨੂੰ ਕਹਿੰਦਾ ਤਾਂ ਕਹਿੰਦਾ ਮੈਨੂੰ ਜਾਂਦਾ ਜਾਂਦਾ ਪਿੰਡ 'ਚੋਂ ਲੱਭ ਲੈ ਜੀ, ਕਹਿੰਦਾ ਜਾਂ ਪਤੰਗ ਲੈਣ।
ਐ ਕਰਿਓ, ਮੈਨੂੰ ਵੀ ਚੜਾਉਣਾ ਸਿਖਾ ਦੇ ਵੀ ਕਿ ਮੈਂ ਚੜਾਈ ਦਾ ਅੱਜ ਤੱਕ
ਹਾਂ
ਨਹੀਂ, ਪਿੰਡ 'ਚ ਗੱਲ ਅਨਾਉਂਸਮੈਂਟ ਕਰਾਉਣੀ ਪੈਣੀ ਸੀ, ਕਰਨਵੀਰ ਕਿੱਥੇ ਹੈ?
ਪਤੰਗ ਨਹੀਂ ਚੜਾਉਣਾ ਆਇਆ।
ਹੂੰ
ਨਾ ਪਤੰਗ ਤਾਂ ਮੈਂ ਵੀ ਲੈ ਕੇ ਆਉਂਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਤੈਨੂੰ ਲੈ ਕੇ ਆਉਂਗੀ ਮੈਂ ਆਪਣੇ ਬੱਚੇ ਲਈ ਛੋਟੇ ਛੋਟੇ।
ਕਹਿੰਦੀ ਤੂੰ ਟੌਫੀ ਖਾਧੀ ਆ, ਟੌਫੀ ਦੇ ਪਹਿਲਾਂ।
ਹੂੰ
ਹਾਂ, ਹੈ ਨਹੀਂ ਆ। ਹਾਂ ਲੈ।
ਨਾ ਕਹਾਂ ਤੇ ਕੱਢ ਲਿਆਉਗੀ ਹੁਣ। ਹਾਂ,
ਅੱਛਾ, ਮੈਨੂੰ ਐਂ ਦੱਸ ਕਿੰਨੇ ਬੰਦਿਆਂ ਦੀ ਚਾਹ?
ਹੁਣ ਨਹੀਂ ਦੱਸ,
ਅਸੀਂ ਚਾਹ ਚੂ ਦੇਣੀ, ਇਸ ਤਾਂ ਜਾਣ ਅੱਜ।
ਜੇ ਹੁਣ ਟੌਫੀ ਲੈਣੀ ਹੈ ਤਾਂ ਦੱਸ ਦੇ
ਕਿੰਨੇ ਬੰਦੇ ਚਾਹ ਦੇਣੀ ਪੁੱਤ?
ਆਏਂ ਕਰਦੇ ਆ ਫਿਰ,
ਕਿੰਨੇ।
ਦੋ ਬੰਦਿਆਂ ਦੀ ਦੋ।
ਆਏਂ ਕਰਦੇ ਆ, ਅਸੀਂ ਸਾਰੇ ਜਾਣੇ, ਤੂਰੀ ਰਹਿ ਮੰਮਾ ਕੋਲ। ਨਹੀਂ, ਤੂਰੀ ਰਹਿ, ਪਾਪਾ ਆਉਂਗੇ।
ਸ਼ੁਭ ਪਹਿਲਾਂ ਸ਼ੁਭ ਗੱਲ ਸੁਣ ਸਾਰੇ।
ਤੈਨੂੰ ਅਸੀਂ ਤਾਂ ਲੈ ਕੇ ਜਾਊਂਗੇ, ਪਹਿਲਾਂ ਇਹ ਦੱਸ ਕਿਆ ਲੈਣ ਜਾਣਾ ਹੈ?
ਪਤੰਗ।
ਇਹ ਪਤੰਗ ਲੈਣ ਤੁਰੀ ਵੀ ਆ ਜਸਮੀਨ।
ਕਹਿੰਦੀ ਪੂਪਾ।
ਹਾਂ, ਪਤੰਗ ਨੂੰ ਪੂਪਾ ਕਹਿੰਦੀ ਆ। ਕੱਲ ਰਾਤ ਉਹ ਉੱਪਰ ਕਬੂਤਰ ਬੈਠਾ ਤਾ।
ਹਾਂ, ਅੱਛਾ ਗੱਲ ਆ ਲੈ, ਗੱਲ ਵੀ ਘੁਮਾਤੀ ਇੱਕ ਪਤੰਗ ਨੂੰ ਪੂਪਾ ਕਹਿੰਦੀ ਲੈ।
ਇਹ ਕਹਿੰਦਾ ਚੂਪੇ ਨੂੰ ਪੂਪਾ ਕਹਿੰਦੀ ਆ ਕੁੱਤੇ।
ਗੱਲ ਸੁਣੋ, ਕੱਲ ਮੈਂ ਉੱਥੇ ਖੜਾ, ਉੱਪਰ ਕਬੂਤਰ ਬੈਠਾ ਤਾ।
ਹਾਂ,
ਸ਼ੁਭ ਨੂੰ ਦਿਖਾਤਾ, ਪਹਿਲਾਂ ਕਹਿੰਦੀ ਭੂਤ ਭੂਤ,
ਤੁਸੀਂ ਉਹ ਲਾਈ ਭੂਤ ਕਹਿਣਾ।
ਫਿਰ ਕਿਹਾ ਕਬੂਤਰ, ਕਹਿੰਦੀ ਬੂਤਰ।
ਆਓ ਅੱਛਾ। ਆਦੇ ਮੰਮਾ ਨੇ ਮੈਨੂੰ 100 ਦਿੱਤਾ, ਜੇਬੇ ਖੋ ਗਈ ਮੇਰੀ ਤਾਂ। ਓਏ ਓਏ ਓਏ, ਤੈਨੂੰ ਦਿੱਤਾ ਨੀ ਮੇਰਾ, ਲੈ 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 ਉਧਰ ਕਿ ਮੈਨੂੰ 100 ਕਿਆ ਸੁੱਖੋ ਤੇ ਲੈ ਲੈ। ਮੈਂ ਕਿਉਂ ਦਵਾਂ?
ਆ ਦੇ ਆ ਦੇ ਆ ਦੇ ਆ ਦੇ,
ਇਹ ਕਾਰਨ ਦੇ ਆ ਇਹ।
ਤੂੰ ਮੰਮਾ ਤੇ ਤਾਂ ਲੈ ਲੈ 100, ਮੰਮਾ ਨੇ ਦੇ ਦੇਣਾ। ਮੰਮਾ ਤੇ ਲੈ ਤਾਂ ਲੈ 100, ਲੈ ਲੈਣਾ ਨਾ ਫਿਰ ਦੇ ਦੇਣਾ ਫਿਰ। ਮੰਮਾ ਤੇ ਲੈ, ਆ ਦੇਖ ਮੰਮਾ ਮੰਮਾ ਕਹਿ ਕਹਿ ਪਹਿਲਾਂ ਮੰਮਾ ਨੂੰ ਕਹਿ 100
ਮੰਮੀ ਨੇ
ਲੈ ਫੜੋ, ਲੈ
ਲੈ। ਆ ਪਿਆ ਨਾਲੇ ਲੈ, ਉਹ ਤਾਂ ਥੱਲੇ ਗਿਰ।
ਲੈ ਫੜੋ, ਚਲ।
ਲੈ।
ਮੈਂ ਮੰਮੀ ਨੂੰ ਫੜਾਇਆ ਨਾਲੇ ਚੋਰੀ ਵੀ ਉਹਨੂੰ ਦਊਂਗਾ।
ਮੈਂ ਦੇਖਿਆ ਹੀ ਨਹੀਂ
ਚਲੋ ਚੱਲੀਏ ਫਿਰ ਹੁਣ।
ਇਹਦਾ ਚੱਲੀ ਆਪਣੀ ਸਾਈਕਲ ਹੀ ਲੈ ਕੇ 100 ਰੁਪਇਆ ਲੈ ਕੇ।
ਲੈ ਮੈਂ ਚੀਜ਼ੀ ਦਊਂਗੀ, ਚੀਜ਼ੀ, ਗੋਲ ਗੱਪੇ, ਗੋਲ ਗੱਪੇ।
ਗੋ ਕੱਪੜਾ
6 ਬੰਦਿਆਂ ਨੂੰ ਚਾਹ ਲੈ ਕੇ ਜਾਣੀ ਆ, 6 ਬੰਦਿਆਂ ਨੂੰ। ਲੈ।
ਦੋ ਜੇਬ ਚ ਪਾ ਲਾ ਨੂੰ, ਜੇਬੀ ਚ ਪਾ ਲਾ, ਜੇਬੀ ਚ ਪਾ ਲਾ। ਕਿੱਥੇ ਆ ਜੇਬ?
ਇਹ ਵੀ ਨਹੀਂ।
ਜੇਬ ਲੱਭੂਗੀ ਹੁਣ।
ਮੈਨੂੰ ਦੇ ਦੇ, ਲੈ ਮੈਨੂੰ ਦੇ ਦੇ, ਮੈਨੂੰ ਦੇ ਦੇ, ਮੰਮਾ ਨੂੰ ਦੇ ਦੇ।
ਚਲੋ ਠੀਕ ਆ ਜੀ, ਹੁਣ ਅਸੀਂ ਚੱਲਦੇ ਹਾਂ, ਤੁਹਾਨੂੰ ਗਾਹਾਂ ਜਾ ਕੇ ਮਿਲਦੇ ਆ, ਦੇਖਦੇ ਆ ਵੀ ਕਿੱਥੇ ਤੇ ਕਿਤੇ ਪਤੰਗ ਮਿਲਦੇ ਆ ਸਾਨੂੰ।
ਚਲੋ
ਚਲੋ ਉੱਠੋ ਬਈ, ਹਟ ਜਾ ਹਟ ਜਾ।
ਲੈ ਭਾਈ
ਇਹੀ ਉਹ ਜ਼ਿਆਦਾ ਚਾਹਣੀ ਫਿਰਦੀ ਅੱਜ। ਅੱਛਾ, ਬਸੰਤ ਨੂੰ ਪਤਾ ਨਹੀਂ ਕੱਲ੍ਹ ਨੂੰ ਕਿਆ ਕਰੂੰਗੀ ਇਹ।
ਆਪਣੀ ਚੀਜ਼ ਨੂੰ ਹੱਥੇ ਨਹੀਂ ਲਾਉਣ ਦਿੰਦੀ, ਪਤਾ ਨਹੀਂ ਕਿਹਦੇ ਪਰ ਗਈ ਹੈ,
ਕਿ ਹੱਥ ਨਹੀਂ ਲਾਉਣ ਦਿੰਦੀ ਕਿਸੇ ਨੂੰ ਵੀ ਆਪਣੀ ਚੀਜ਼ ਨੂੰ।
ਹਾਂ,
ਕਿ ਪਤਾ ਨਹੀਂ
ਅਗਲੇ ਦੀ ਕਹਿੰਦੀ ਮੈਂ ਖੋਲ ਲਵਾਂ।
ਨਿਆਣਿਆਂ ਦਾ ਸਾਰਿਆਂ ਦਾ ਹੀ ਹਾਲ ਆ।
ਹੈ ਬਹਾਦਰੀ ਜੀ ਨਾ ਹੋਵੇ ਤਾਂ।
ਹਾਂ,
ਸੁੱਖਾ ਤੇ ਗਈ ਆ।
ਰਹਿ ਉਰੇ
ਚੋਟਾ ਖਾਣੀ।
ਚਲੋ ਠੀਕ ਆ ਜੀ, ਮਿਲਦੇ ਆ ਤੁਹਾਨੂੰ ਗਾਹਾਂ ਚੱਲ ਕੇ। ਆ ਜਾਓ ਵੀ, ਚਲੋ ਚਲੋ ਚਲੋ।
ਬਾਏ।
ਹੁਣ ਤੁਸੀਂ ਤਾਂ ਐਂ ਖੜੇ ਆ, ਤੁਸੀਂ ਤਾਂ ਐਂ ਖੜੇ ਹੋ ਰੀ।
ਬਠੰਤ ਪਾ ਬਠੰਤ।
ਚਲੋ ਵੀ,
ਨਹੀਂ, ਅਸੀਂ ਚਾਣ ਤੁਸੀਂ ਚੱਲੋਗੇ ਡਰਾਈਵਰ ਸਾਹਿਬ ਤਾਈ।
ਉਰੀ ਰਹਿ, ਉਰੀ ਰਹਿ,
ਤਾਂ ਚੱਲੇ ਚੱਲਣਗੇ।
ਚਲੋ ਚਲੋ।
ਉਰੀ ਛੱਡ ਦੋ ਭਾਈ ਤੂੰ ਮੈਨੂੰ।
ਜੈਸਮੀਨ ਦੀਦੀ ਗੋਦੀ ਚੜ ਜਾ।
ਚਲੋ ਆ ਜਾਓ, ਆ ਜਾ ਪੁੱਤ।
ਛੱਡ ਦੋ, ਛੱਡ ਦੋ। ਦੇਖਿਓ ਦੇਖਿਓ ਕਿਆ ਕਰਦੀ। ਆਇਆ ਤੇਰੀ ਆਇਆ
ਤੇਰੀ ਗੋਦੀ ਚੜਨਾ ਉਹਨੇ, ਉਹਨੂੰ ਛੱਡ ਕੇ ਤੁਰ ਪਈ ਆਪ ਬਸ।
ਉਹ ਕਰਨ
ਮੇਰੇ ਤੇ ਗੋਦੀ ਨਹੀਂ ਚੱਕੀ ਜਾਂਦੀ।
ਮਰਦ ਦੇ
ਮੈਂ ਚੱਕ ਲੈਂਦੀ ਹਾਂ।
ਨਾ ਮਰਦਾ ਆ ਕਰਕੇ ਦੇਖਣਾ ਤੇ ਸ਼ੁਭ ਰਹਿੰਦੀ ਨਹੀਂ।
ਕਰਨ ਕੱਖ ਨਹੀਂ ਪਾਉਣਾ ਤਾਂ ਚੱਲ ਥੱਲੇ ਯਾਰ ਹੈ।
100 ਦੇ ਪਹਿਲਾਂ ਮੇਰੇ। Thank you, thank you ਮੇਰਾ ਬੱਚਾ।
ਹੁਣ ਤਾਂ ਮੌਸਮ ਦਾ ਫਰਕ ਪੈ ਗਿਆ।
ਕਿੱਥੇ ਗਲੀ ਨਹੀਂ ਹੋਊਗਾ।
ਚਲ ਬਾਲਾ
ਆਈ ਬਸੰਤ ਪਾਲਾ ਅੜੰਤ ਅੜੰਤ ਹੋ ਗਿਆ।
ਮੰਮਾ ਦੀ ਬਾਰੀ ਕਰ ਜੋ। ਮੰਮਾ ਨੇ ਕਹਾ ਤੈਨੂੰ ਚੀਜ਼ੀ ਲਾਉਂਗੀ, ਲਿਆਉਂਗੀ ਕਹ ਤੈਨੂੰ।
ਚੀਜ਼ੀ ਲੈ ਕੇ ਆਊ,
ਮੈਂ
ਪਹਿਲੇ ਕਹਿੰਦੇ ਐਂ ਕਰ, ਪੈਸੇ ਦੇ ਛੋਪੀ ਦਾ
ਮੈਂ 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 ਦਾਦਾ ਦੇ
ਓ
ਕਹਿੰਦੇ ਤਾਂ ਲਿਆਉਗੀ ਚੀਜ਼ੀ।
ਕਿ ਚੁੱਪ ਕਰ ਜਾ, ਮੈਂ ਆ ਜਾਣਾ।
ਮੈਂ ਦਾਦਾ
ਕਹ ਚੁੱਪ ਕਰ ਜਾ, ਮੈਂ ਆ ਜਾਣਾ। ਸਬਜ਼ੀ ਵਾਲੀ ਕਹਿ।
ਮੈਂ ਦਾਦਾ ਦੇਤਾ।
ਹਾਂ, ਰੋਟੀ ਵਾਲੀ ਵਾਲੀ ਕਹਿ।
ਰੋਟੀ ਕੇ ਚੌਲ?
ਮੈਂ ਨਹੀਂ ਬੋਲੇ ਚੌਲ ਖਾਣੇ।
ਇੱਕ ਗੱਲ ਹੈ ਵੈਸੇ, ਮੈਨੂੰ ਨਹੀਂ ਕਹਿੰਦੀ ਇਹ ਵੀ ਮੈਂ ਚੌਲ ਖਾਣੇ ਆ, ਦੀਦੀ ਕੋਲ ਜ਼ਰੂਰ ਆਊਗੀ ਵੀ ਮੈਨੂੰ ਚੌਲ ਦੇ। ਕੱਲ ਸਾਰਾ ਦਿਨ ਇਹ ਰੋਏਗੀ ਵੀ ਚੌਲ ਦੇ, ਚੌਲ ਦੇ, ਸ਼ਾਮ ਨੂੰ ਦਿੱਤੇ।
ਚਲੋ ਫਿਰ,
ਚਲੋ।
ਚਲੋ ਜਾ ਆਈਏ ਫਿਰ ਅਸੀਂ, ਮੁੜੀ ਆਈ ਟਾਈਮ ਨਾ।
ਚਲੋ ਜੀ।
ਪਹੁੰਚ ਗਏ ਜੀ ਸ਼੍ਰੀ ਚਮਕੌਰ ਸਾਹਿਬ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਦੇਖਦੇ ਹਾਂ ਜੀ ਕੋਈ ਪਤੰਗਾਂ ਵਾਲੀ ਦੁਕਾਨ। ਪਹੁੰਚ ਗਏ ਜੀ ਪਤੰਗਾਂ ਵਾਲੀ ਦੁਕਾਨ ਤੇ। ਪਤੰਗ ਕਹਿੰਦੇ ਬਾਅਦ ਚ ਲੈਣੀ, ਪਹਿਲਾਂ ਸਾਈਕਲ ਹੀ, ਪਹਿਲਾਂ ਸਾਈਕਲ ਹੀ। ਗਿਰੀ ਆ ਰੀਤ।
ਨਹੀਂ, ਮੈਂ ਜਾਵਾਂ।
ਰੀਤ ਕਹਿੰਦੀ ਜਾਣ ਨੂੰ ਇਹਦੇ ਪਰ ਤਾਂ ਆਹ
ਮਾਸੀ ਬਿਠਾਈ ਤਾਂ ਆ ਗਈ। ਆ ਲੈ ਬੱਬੂ।
ਘਰੋਂ ਸਾਈਕਲ ਹੀ ਚੱਲਦੀ ਨਹੀਂ ਤੇ ਉਹ
ਨਹੀਂ, ਮੈਂ ਕਹਿੰਦਾ ਫਿਰ ਪੈਰ ਨਹੀਂ ਆਉਂਦੇ ਇਹਦੇ।
ਲੈ ਘਰ ਤਾਂ ਸਾਈਕਲ ਹੀ ਵਰਤੀ ਚੱਕ ਕੇ ਲਿਆਉਂਦੀ ਜੀ, ਉਰੇ ਹੀ ਸਾਈਕਲ ਹੀ ਪਰ ਬਿਠਾਲਤੀ।
ਇਹਦੇ ਪਰ ਉਹ ਵੀ
ਬਾਕੀ ਕਰਨ ਜੀ ਇੱਧਰ ਪਤਾ ਨਹੀਂ ਕਿਆ ਗੱਲਾਂ ਲੱਗਿਆ ਵਾ ਕਰਨ ਇੱਧਰ ਭਾਈ ਸਾਹਿਬ ਨਾਲ। ਹਾਂ, ਕਿਆ ਕਹਿੰਦਾ ਤੂੰ?
ਮੈਂ ਕਿਹਾ ਜਿਹੜੇ ਗਿੱਟੂ ਪਰ ਹੋਣੇ ਹੁੰਦੀ ਧਾਗੇ ਵਾਲੀ ਡੋਰ ਜੀ, ਉਹ ਵਾਲੀ।
ਹਾਂ, ਉਹ ਵਾਲੀ ਲੈਣੀ ਆ। ਲੋ ਜੀ, ਪਤੰਗਾਂ ਦੇ ਰੰਗ ਬਰੰਗੇ ਰੰਗ
ਇੱਕ ਰੀਲ ਆ ਪੂਰੀ।
ਆ ਪਈਆਂ ਚੜਖੜੀਆਂ। ਤੇ ਬਾਈ ਨੇ ਨਾ ਸਪੈਸ਼ਲ ਆ ਲਾਇਆ ਵੀ, ਕਹਿੰਦੇ ਖੂਨੀ ਡੋਰ ਕਾਰਨ ਲੱਤ ਨਾਲੋਂ ਵੱਖ ਹੋਇਆ ਮੋਟਰਸਾਈਕਲ ਸਵਾਰ ਦਾ ਪੈਰ।
ਇਹ ਲੈਨੇ ਆ ਭਾਈ ਨਹੀਂ ਟੀਕਾ ਭਾਈ ਠੀਕ ਆ
ਬਈ ਚਾਈਨਾ ਡੋਰ ਦਾ ਇਹ ਪੰਗਾ, ਬਚਾਓ ਚ ਬਚਾਓ।
ਦੇ ਦੋ ਅੰਨੇ।
ਤੇ ਕਰਨ ਜਿਹੜੇ ਹੁਣ ਪਤੰਗ ਬੁੱਗੇ ਤਾਂ ਲੈਣੇ ਆ ਆਪਣੇ, ਉਹ ਦੇਖ।
ਦੇਖ ਲੈ।
ਹਾਂ,
ਉੱਪਰ ਲੱਗੇ ਹੋਏ ਬੇਟਾ ਸਾਰੇ, ਜਿਹੜੇ ਲੈਣੇ ਉੱਪਰ ਨਿਗਾਹ ਮਾਰ ਲਓ।
ਉੱਪਰ ਨਿਗਾਹ ਮਾਰ ਲਾ। ਲਾ ਸਿੱਧੂ ਮੂਸੇ ਵਾਲਾ ਨਹੀਂ ਹੈਗਾ ਪਰ ਤੇਰਾ ਹੈਗਾ ਸਿੱਧੂ ਮੂਸੇ ਵਾਲਾ ਖੜਾ ਵਾ।
ਹੈਗਾ ਹੈਗਾ ਹੈਗਾ।
ਇਹਨੂੰ ਤਾਂ ਮੂਹਰੇ ਲਾਉਣਾ ਯਾਰ ਤੁਸੀਂ, ਇਹ ਤੁਸੀਂ ਪਿੱਛੇ ਲਾਇਆ ਵਾ। ਤੇ ਕੈਨੇਡਾ ਦਾ ਪਤੰਗ ਵੀ ਆ ਗਿਆ ਜੀ, ਆਸਟ੍ਰੇਲੀਆ ਦਾ ਵੀ ਆ ਗਿਆ, ਨਾ ਦੋ ਅੱਖਾਂ ਵਾਲਾ ਵੀ ਆ ਗਿਆ, ਬਥੇਰੇ ਆ।
ਪਹਿਲਾਂ ਲੈ ਗਿਆ ਸੀ ਯਾਰ ਉਹ ਨਾ
ਭੂਤੀਆ ਪਤੰਗ ਵੀ ਲਟਕਦਾ ਇੱਕ।
ਇਹੋ ਜਿਹਾ।
ਇਹ ਮਸ਼ਰਾ ਕਿਹੜਾ ਹੋਇਆ? ਮਸ਼ਰਾ ਕਿਹੜਾ ਹੋਇਆ?
ਐਡਾ ਬੜਾ ਕੀ ਕਰਨਾ?
ਕਿੰਨੇ ਕਿੰਨੇ ਲੈਣੇ
ਮਸਲਾ
ਮਸਲਾ ਇੱਕ ਦੇ ਦਿਓ ਇਹਨੂੰ, ਦੇ ਦਿਓ ਇੱਕ ਦੇ ਦਿਓ, ਇਹਦਾ ਸ਼ੌਂਕ ਪੂਰਾ ਕਰਨ ਦਿਓ, ਇੱਕ ਤਾਰ ਤੋਂ ਕੋਈ ਚੱਕਰ ਨਹੀਂ।
ਉਹ ਲੈ ਲੈਣਾ।
ਬਾਕੀ ਦੂਏ ਲੈ ਲਾ ਪੁੱਤ ਛੋਟੇ।
ਸਾਰੇ ਮਸਲੇ ਹੀ ਥੋੜ੍ਹਾ ਉਡਾਈ ਜਾਣੇ ਹੁਣ ਤਾਂ।
ਕੁੱਤਿਆ।
ਉਹ ਇੱਕ ਉਹ ਲੈ ਲਈ ਜਿਹਦੇ ਪਿੱਛੇ ਉਹ ਲੱਗੀ ਵੀ ਹੁੰਦੀ ਥੱਲੇ ਨੂੰ ਪੂੰਛ।
ਉਹ ਲਾ
ਦੂਜੇ ਨੂੰ ਹੈ ਜੀ?
ਨਹੀਂ ਜੀ, ਇਹਨੂੰ ਆ
ਆ ਤਾਂ ਬਹੁਤ ਛੋਟੀ।
ਆਪਣੀ ਲਾ ਲਿਓ, ਅਖਬਾਰਾਂ ਨਾਲ ਕੱਟ ਕੇ ਅਸੀਂ ਲਾਉਂਦੇ ਹੁੰਦੇ ਤੇ, ਅਸੀਂ ਲਾਉਂਦੇ ਹੁੰਦੇ ਤੇ ਛੋਟੇ ਜਿਹੇ ਹੁੰਦੇ।
ਉਹ ਫਿਰ ਜਦ ਦੀਆਂ ਗੱਲਾਂ ਕੁਛ ਹੋਰ ਹੈ।
ਜਦ ਤਾਂ ਪੁੱਛਾਂ ਤੂੰ ਇਹਦੇ ਬਾਰੇ ਖੇਲੀ ਜਾ ਆਪਣਾ ਹੁਣ। ਐ ਰੇਸਾ ਦੀ ਜਾ, ਇਹ ਰੇਸ਼ਾ ਦੀ ਜਾ, ਮੇਰਾ ਪੁੱਤ ਖਾਬ ਹੋ ਗਿਆ ਤੂੰ ਬਹੁਤ। ਬਸੰਤ ਦਾ ਜੀ ਹੁਣ ਤਿਉਹਾਰ ਚੱਲਦਾ, ਪਤੰਗੇ ਪਤੰਗ ਹੋਏ।
ਆ ਕਹਿੰਦੇ ਸੁਰਿੰਦਰ ਸ਼ਿੰਦੇ ਵਾਲੇ ਲੈ ਲੈ।
ਹੂੰ
ਸੁਰਿੰਦਰ ਸ਼ਿੰਦਾ ਵੀ ਲੈ ਲੋਗੇ।
ਸਭ ਤੋਂ ਬੈਸਟ ਸਿੰਗਰ ਇਹ ਸੀ ਪੰਜਾਬ ਦਾ।
ਬਸ
ਲੈ ਲਈ।
ਆਪਣੇ ਦੌਰ ਦੇ ਵਿੱਚ।
ਇੱਕ
ਤੇ ਜਿਹੜਾ ਹੁਣ ਦੌਰ ਚੱਲਦਾ ਜੀ, ਉਹਦੇ 'ਚ ਤਾਂ ਇਸ ਟਾਈਮ ਸਿੱਧੂ ਮੂਸੇਵਾਲਾ ਸਭ ਤੋਂ ਉੱਪਰ ਆ।
ਇੱਕ ਲੈਣਾ ਪੁੱਤ ਇਹਦੇ ਦੋ।
ਇੱਕ ਦੇ ਦਿਓ ਜੀ, ਇੱਕ ਦੇ ਦਿਓ।
ਇੱਕ ਦੇ ਦੋ ਫਿਰ ਬਾ ਉਹਨੇ ਕੇ ਲੈ ਲਈ, ਉਡਾਉਣੇ ਦਾ ਤਾਂ ਹੈ ਨਹੀਂ, ਜਾਣਾ ਤਾਂ ਲੁੱਟਣੇ ਆ ਪਤੰਗ, ਮੈਨੂੰ ਪਤਾ। ਪਤੰਗਾਂ ਨੂੰ ਜਿੱਧਰ ਵੀ ਇੱਧਰ ਪੈ ਗਿਆ
ਦੇਖਦੀ ਨਹੀਂ, ਨਾ ਲੈ ਲਾ।
ਇੱਕ ਆਹ ਲੈ ਲਿਆ, ਲੈ ਲਓ ਇੱਕ।
ਕਾਟੀ, ਉੱਧਰ ਪੈ ਗਿਆ।
ਚਾਰ ਲੈ ਲਓ ਤਾਂ ਚਾਰ।
ਚਾਰ।
ਹਾਂ ਹਾਂ, ਛੋਟੀ ਛੋਟੀ।
ਆ ਤਾਂ ਹੈਗਾ ਵੱਡੇ ਪੰਜ ਪੰਜ ਵਾਲੇ।
ਚਾਰ ਲੈ ਲਾ ਚੱਲ,
ਇੱਕ ਸਭ ਨਾਲੋਂ ਛੋਟੀ ਨਹੀਂ ਹੈਗੀ, ਉਹ ਵੀ ਦਿਓ।
ਉਹ ਬੜੀਆ, ਉਹ ਦੇਖੋ।
ਉਹ ਰੀਤ ਵਾਸਤੇ ਲੈ ਲਓ ਪਤੰਗੀਆਂ, ਉੜਨੀ ਤਾਂ ਹੈ ਨਹੀਂ ਪਰ ਉਹ
ਬਸ ਖੁਸ਼ੀ ਖੁਸ਼ੀ।
ਉਹਨੂੰ ਚੱਕੋ, ਮੈਨੂੰ ਹੱਕਾ ਮਾਰਦੀ ਖੜੀ ਉਹ।
ਹਲੋ, ਦੋ ਦੇ ਦਿਓ ਬਸ,
ਕਹਿੰਦੀ ਉਹ ਲੈਣੀ ਆ ਮੈਂ ਫਿਰ ਸਾਡੇ।
ਅਲੱਗ ਅਲੱਗ ਦੇ ਦਿਓ।
ਅੱਛਾ, ਆਦਾ
ਚਾਰ ਕਰੇ ਲੈ।
ਇੱਕ ਆਹ ਦੇ ਦਿਓ ਬਸ, ਇੱਕ
ਮੋਟੂ ਪਤਲੂ ਆ ਗਿਆ,
ਉੱਡ ਜਾਣੀ। ਹਾਂ, ਵੈਸੇ ਉੱਡ ਜਾਣੀ।
ਡੋਰੀਮੋਨ ਦੇ ਦਿਓ
ਉੜ ਜੂਗੀ
ਹਾਂ, ਉੱਡ ਜਾਣੀ ਆ।
ਦੇਖ ਲਾ।
ਉੜ ਜਾਊ, ਅੜਾ ਕੇ ਦਿਖਾਊਂਗਾ ਤੁਹਾਨੂੰ।
ਕਰਨ ਦਾ ਫੇਵਰਟ ਹੁੰਦਾ ਤਾ ਮੋਟੂ ਪਤਲੂ।
ਬਸ। ਇੱਕ ਫਰੋਜ਼ਨ ਲੈ ਲਈ, ਨਿਬੜਿਆ
ਹੁਣ ਕਰਨ ਦੇਖਦਾ ਨਹੀਂ ਹੈਗਾ, ਕਰਨ ਨੂੰ ਦੇਖਦਾ ਨਹੀਂ।
ਬਸ। ਠੀਕ।
ਇਹਨੂੰ ਡੋਰ ਦੇਖੋ ਜੀ, ਡੋਰ ਮੰਗਦਾ ਕਿਹੜੀ ਕਹਿੰਦਾ ਹੈ।
ਕਿੰਨੇ ਕਾਲੇ ਦਵਾਂ ਪੁੱਤ ਬੋਲ?
ਇੱਕ ਦਿਖਾ ਦਿਓ ਤੁਸੀਂ ਪਹਿਲਾਂ ਮਾੜਾ ਜਿਹਾ।
ਇਹ 2 ਰੁਪਏ ਦੀ, ਇਹ ਦੋ ਵਾਲੇ ਆ।
ਮੋਟਾ ਇੱਕ ਲੈ ਲਓ ਬਸ।
ਆਹ ਤਾਂ 100 ਰੁਪਏ ਦੀ ਆ ਜੀ, 170 ਦੀ ਆ, ਆਹ 300 ਦੀ ਆ।
ਹਾਂਜੀ,
ਇਹਦੇ ਪਰ ਇੱਕ ਇੱਕ ਰੀਲ ਹੈ ਦੋਨਾਂ ਪਰ ਜੀ। ਇਹਦੇ ਬਾਅਦ ਫਿਰ 550 ਦੀ, 350।
ਅੱਛਾ ਜੀ। ਉਹ ਐਡੀ ਮਹਿੰਗੀ ਕਿਆ ਕਰਨੀ ਇਹਨਾਂ ਨੇ, ਇੱਕ ਦਿਨ ਪਤੰਗ ਉਡਾਉਣੇ ਪਤਾ ਨਹੀਂ ਨਹੀਂ ਜੀ।
ਆਹੀ ਆਈ ਹੈ।
30 ਵਾਲੀ ਹੈਗੀ ਹੈ ਜੀ ਇੱਧਰ।
ਹਾਂ, ਇੱਕ ਦਿਨ ਪਤੰਗ ਉਡਾਉਣੇ ਪਤਾ ਨਹੀਂ ਨਹੀਂ ਇਹਨੇ, ਉਹ ਵੀ ਲੁੱਟਣੇ ਜਾਣਾ, ਇਹ ਵੀ ਪਤਾ ਨਹੀਂ ਕਦੋਂ।
ਹਾਂ ਲੈ।
ਬਸ ਲੁੱਟਣ ਦਾ ਹੀ ਸਾਨੂੰ ਸ਼ੌਂਕ ਆ ਲੈ।
ਇਹ ਜਿੰਨੇ ਵੀ ਪਤੰਗ ਲੈ ਕੇ ਆਪਣੇ ਆੜੀਆਂ ਨੂੰ ਦੇ ਕੇ ਆਇਆ ਜੀ ਨਵੇਂ, ਆਪ ਲੁੱਟਦਾ ਹੀ ਫਿਰੀ ਗਿਆ।
ਹਾਂਜੀ,
ਲੋ ਜੀ, ਕਰਨਵੀਰ ਦੀ ਗੱਲ ਨਿਬੜ ਗਈ ਆ ਕਿ ਆ ਬੜੀ ਝੜ ਖੜੀ ਪਰ ਸਾਨੂੰ ਹੁਣ ਦੇਖਣਾ ਵੀ ਇਹ ਕਦ ਖਤਮ ਕਰਦਾ।
ਅਸੀਂ ਮਨਾਇਆ। ਹੂੰ,
ਅਰ ਤੇਰੇ ਪੇਪਰਾਂ 'ਚ ਨੰਬਰ ਵੀ ਦੇਖਣੇ ਆ, ਅੰਕਲ ਕਹਿੰਦਾ ਵੀ ਕਿੰਨੇ ਆਏ ਆ, ਪੇਪਰ ਵੀ ਦੇਣੇ ਆ, ਕਹਿੰਦੇ ਪੜ੍ਹਾਈ ਵੀ ਦੇਖਣੀ ਆ, ਪਤੰਗੇ ਨਹੀਂ ਉਡਾਈ ਜਾਣੇ।
ਚਲੋ। ਹੂੰ ਹੂੰ, ਚਲ ਚੱਕ।
ਹੁਣ ਫਾਈਨਲ ਪੇਪਰ ਆ ਗਏ ਤੇਰੇ ਗਾਹਾਂ, ਹੋਰ ਇਹਦੇ 'ਚ ਹੋਰ ਐਡ ਕਰਨੇ ਪਤੰਗ ਹੁਣ ਕਰ ਸਕਦਾ ਤੂੰ, ਤੇਰੇ ਕੋਲ ਮੌਕਾ,
ਹਾਂ, ਐਡ ਲੈਣੇ ਪਤੰਗ ਇੱਕ ਦੋ ਕਾ ਦੋ ਲੈ ਲੈ ਪਤੰਗ, ਛੇਤੀ ਚੱਕ ਲੈ ਫਿਰ।
ਛੇਤੀ ਚੱਕ ਲਾ। ਇੱਧਰ ਦੀ ਮਿਲ ਜਾਣਾ ਤੈਨੂੰ, ਉੱਧਰ ਨਿਗਾਹ ਮਾਰ ਪੁੱਤ, ਜਿਹੜੇ ਬੰਨੇ ਵੇ ਆ ਇਹਨਾਂ 'ਚ ਪਏ ਆ ਸਾਰੇ ਉਹ।
ਕਸਟਮਰ ਵੀ ਆ ਗਏ ਹੋਰ ਅੰਕਲ।
ਹਾਂ
ਆ ਲੈਣੇ ਆ ਬਲੈਕ ਕਿੰਨੇ
ਆਓ ਆਓ।
ਆਹ ਹਾਂ,
ਖੜ ਜੋ, ਰਹਿਣ ਦੋ, ਮੈਂ ਦਿੰਦਾ।
ਉੱਧਰ ਦੇ ਤਾਰ ਕੇ ਦੇ ਦੇਣੇ ਵੀ,
ਕਿੰਨੇ ਲੈਣੇ? ਦੋ ਲੈ ਲਈਏ ਬਸ,
ਆ ਲਓ ਜੀ ਦੋ।
ਦੋ ਕਰ ਦੋ,
ਦੋ ਆ ਦੇ ਦੋ।
ਦੋ ਆ ਦੇ ਦੋ, ਚਲੋ ਕੋਈ ਨਹੀਂ,
ਚੱਲ ਨਿਬੜਿਆ
ਪਾਪਾ ਲਾਇਓ ਤਾਂ ਆ ਜਾਓ ਅੰਕਲ, ਆ ਜਾਓ।
ਲਾ ਦਿਓ ਜੀ ਟੋਟਲ ਲਾ ਦਿਓ, ਇਹਦਾ ਕਿੰਨਾ ਹੋ ਗਿਆ।
ਬਸ।
ਲੱਗੇ ਲੱਗਿਆ ਹੋਇਆ ਟੋਟਲ।
620 ਤੇ 40, 660 ਜੀ।
ਹੂੰ, ਠੀਕ ਹੈ, thank you.
Sandeep
ਚਲੋ ਜੀ, ਛੱਡੋ ਛੱਡੋ।
640 ਰੁਪਏ,
ਦੇ ਪੈਸੇ, 640 ਰੁਪਇਆ ਦੇ ਦਿਓ,
660 ਜੀ।
660।
660 ਰੁਪਇਆ।
ਆ ਰੱਖੋ ਜੀ।
ਆ ਲਓ ਜੀ, ਕੱਟਿਓ ਜੀ।
ਸਾਈਕਲ ਹੀ ਨਹੀਂ
ਨਾ ਨਾ, ਸਾਈਕਲ ਹੀ ਨਹੀਂ ਲੈਣੀ, ਸਾਈਕਲ ਹੀ ਤਾਂ ਹੈਗੀ ਆ ਜੀ।
ਰੱਖ ਦਿੰਦੀ, ਰੱਖ ਦਿੰਦੀ, ਰੱਖ ਦਿੰਦੀ।
ਇਹ ਤਾਂ ਹੁਣ ਉਹ ਜਵਾਕ ਕਿਹੜੀ ਉਧਰ ਅਲਝਾਈ ਪਿਆ ਨਹੀਂ, ਉਹਨੇ ਉਰੇ ਗਾਹ ਪਾਈ ਜਾਣਾ ਤਾਂ।
ਹਾਂਜੀ ਬੋਲ।
ਚਲੋ ਜੀ, ਅੱਜ ਸਾਰੇ ਜਵਾਕ ਪਤੰਗਾਂ 'ਚ ਉਲਝੇ ਪਏ ਜੀ।
ਲੈ ਲੈ, ਫਿਰ ਮੈਂ ਹੋਰ ਬਣਾ ਲਵਾਂ। ਕਿੰਨੇ?
ਸਾਰੇ ਲੱਗੇ ਹੋਏ ਆ, ਦੱਸ ਕਿੰਨੇ ਆ ਜੀ?
ਹਾਂ, ਬਸੰਤ ਪੰਚਮੀ ਮਨਾਉਂਗੇ ਜੀ।
340।
5 ਰੁਪਏ।
340।
ਆ ਲਓ ਜੀ,
ਡੈਡੀ ਕਹਿੰਦਾ ਹੋਰ ਪਤੰਗ ਲਿਆ ਦੂੰਗਾ ਮੈਂ ਕਿਹਾ।
ਆ ਬਕਾਇਆ ਲਓ ਜੀ, ਬਕਾਇਆ ਲਓ ਜੀ।
ਤੁਸੀਂ ਹੁਣ ਲੈ ਲੈਣੀ ਤੇ ਪਤੰਗ।
ਚਲੋ ਹਾਂ, ਇਹਨੂੰ ਚੱਕੋ ਵੀ, ਚਲੋ ਚੱਕੋ, ਚਲੋ ਇਹਨੂੰ ਗੱਡੀ ਕੋਲ ਨੂੰ ਲੈ ਕੇ ਚਲੋ।
ਕਿੰਨੇ ਲੈਣੇ?
ਹੁਣ ਇਹ ਤਾਂ ਬਸ ਹੁਣ ਰੀਤ ਨੇ ਸਾਈਕਲੀਆਂ ਦੇ ਲਿਆ, ਹੁਣ ਸਾਈਕਲ ਹੀ ਨੂੰ ਜਿੱਦ ਕਰੀ ਜਾਂਦੀ, ਘਰ ਸਾਈਕਲ ਹੀ ਇਹਦੇ ਕੋਲ ਖੜੀ ਆ। ਨਾਲੇ ਪਤੰਗ ਲੈ ਲੁਕੇ ਜੀ, ਪਹੁੰਚ ਗਏ ਗੋਲ ਗੱਪੇ ਵਾਲਿਆਂ ਕੋਲ ਜੀ।
ਕੀ ਲੈਣਾ?
ਰੀਤ ਨੇ ਆਪਣਾ ਪਹਿਲਾਂ ਲੈ ਲਿਆ, ਬਾਕੀ ਕਹਿੰਦਾ ਬਾਅਦ ਚ ਖਾਓ ਸਾਰੇ, ਰੀਤ ਪਹਿਲਾਂ ਖਾਊਂਗੀ। ਹਾਂ ਕਾਕਾ,
ਕੁਝ ਹੋਰ ਵੀ ਕਹਿੰਦੀ ਹੈ, ਕਹਿੰਦੀ ਉਹ ਦਵਾ ਦੇ।
ਕਿਆ ਲੈਣਾ ਹੈ?
ਪਤਾ ਨਹੀਂ ਕਿਆ ਕਿਆ ਲੈਣਾ, ਨਾਰਾਜ਼ ਹੋ ਗਏ।
ਐ ਬਾਬਾ
ਹਾਂ,
ਉਹ ਲੈਣਾ, ਪਤਾ ਨਹੀਂ ਕਿਆ ਉਹ ਕਰੀ ਜਾਂਦੀ ਹੈ।
ਪਤਾ ਨਹੀਂ ਹੁਣ ਇਹਦੀ ਭਾਸ਼ਾ ਕਿਆ ਹੈ, ਕਿਆ ਨਹੀਂ, ਰੱਬ ਜਾਣੇ ਦਾ। ਲੋ ਜੀ, ਕਰੋ ਸ਼ੁਰੂ। ਅਸੀਂ ਜਾ ਤੁਸੀਂ ਵੀ ਗੱਲ ਪਹਿਲਾਂ ਤੁਸੀਂ ਆਪ ਤਾਂ ਖਾ ਲਓ, ਮੈਂ ਤਾਂ ਬਾਅਦ ਚ ਖਾ ਲੂੰਗਾ, ਕਿ ਦਰਸ਼ਕਾਂ ਨੂੰ ਪੁੱਛਦੀ ਆ।
ਤੁਸੀਂ ਖਾ ਲਓ ਜੀ।
ਲਓ ਜੀ, ਹਾਂ ਇਹੀ ਉਹਦੀ ਟੀਟਣੀ ਜੀ ਮਾਨ ਹੈਗੀ ਸਾਡੀ। ਇਹ ਕਹਿੰਦੀ ਤੁਸੀਂ ਖੜ ਕੇ ਖਾਂਦੇ ਤਾਂ ਮੈਂ ਵੀ ਖੜ ਕੇ ਖਾਊਂਗੀ। ਲੈ ਹਾਂ, ਲੈ।
ਇਹਨੂੰ ਰੈੱਡ ਸੌਸ ਪਾਇਓ ਮਾੜੀ ਜੀ ਜਮਾ ਤਾਂ ਪਰ ਮੈਂ ਸਮਝ ਗਈ, ਸਮਝ ਗਈ ਮੈਂ ਕਿਆ ਕਹਿੰਦੀ ਇਹ, ਕਿਆ ਕਹਿੰਦੀ ਇਹ ਕੱਲੀ ਉਹ।
ਪਤਾ ਨਹੀਂ ਕਿਆ ਕਹਿਣਾ ਚਾਹੁੰਦੀ ਇਹਨੂੰ। ਇਹਨੇ ਕੱਪੜੇ ਲਪੇਟ ਲੈਣੇ ਦੇਖ ਕੇ।
ਇਹ ਬਸ ਚੱਲ ਆ ਜਾ।
ਚਾ ਤੁਸੀਂ ਤਾਂ ਥੋੜ੍ਹੇ ਜਿਹੇ ਖੁੱਲੀਆਂ ਡੁੱਲੀਆਂ ਹੋ ਕੇ ਖੜ ਜਾਓ। ਤੁਸੀਂ ਤਾਂ ਐਂ ਕਹਿੰਦੇ ਵੀ ਉਹਦੇ ਹੱਥ 'ਚ ਖੋਲ੍ਹਣਾ ਸੀ ਗੋਲ ਗੱਪਾ,
ਨਹੀਂ
ਉਹਨੇ ਕੂਹਣੀ ਮਾਰ ਕੇ ਤੁਹਾਡੇ ਕੱਪੜਿਆਂ ਪਰੇ ਗੇਰ ਦੇਣਾ, ਨਾਲੇ ਫਿਰ ਦੇਖੀ ਜਾਊਂਗਾ ਆਲੇ ਦੁਆਲੇ ਨੂੰ।
ਕਰਨ।
ਹਾਂ ਹਾਂ, ਇਹ ਚਾ ਕੁੱਤਾ ਆ ਖਟਾਈਓ ਲੱਗੀ ਚੱਟਣ, ਉਹਦਾ ਕੱਲੀ ਨੂੰ ਮਿੱਠੀ ਲਾਦੀ ਲੈ। ਚਲੋ
ਲੋ ਟੇਸਟ ਕਰਾਵਾਂ ਤੁਹਾਨੂੰ ਵੀ।
ਮੰਨੂਗਾ ਤਾਂ ਕਰਾਉਣਾ ਟੈਸਟ। ਮੈਂ ਆਪ ਖਾਊਂਗਾ, ਮੈਂ ਆਪ ਖਾਊਂਗਾ
ਚਲੋ ਨਾ ਕਰੋ।
ਡੈਡੀ
ਬਾਅਦ ਚ। ਹੁਣ ਤੁਸੀਂ ਖਾ ਲਓ, ਬਾਅਦ ਚ ਮੈਂ ਖਾਊਂਗਾ। ਮੈਂ ਕੋਈ ਹੋਰ ਸਵਾਦ ਵਾਲੇ ਬਣਾਉਣੇ ਆ।
ਅੱਛਾ, ਦਹੀਂ ਵਾਲੇ ਅਸੀਂ ਵੀ ਨਾਲ ਖਾਵਾਂਗੇ।
ਦਹੀਂ ਵਾਲੇ ਨਹੀਂ ਖਾਣੇ ਹੈਗੇ।
ਤੇਜ਼ ਮਿਰਚ ਵਾਲੇ ਖਾਣੇ ਆ।
ਹਾਂ
ਸਾਨੂੰ ਵੀ ਹੋਰ ਜਿਹੇ ਬਣਾ ਦਿਓ।
ਬਸ ਹੌਲੀ ਆ ਇਹਦੀ ਸਪੀਡ, ਇਹਦੇ ਡੈਡੀ ਦੀ ਸਪੀਡ ਤੇਜ਼ ਆ, ਉਹ ਦਿੰਦਾ ਨਾ ਚਿਣ ਚਿਣ ਕੇ ਨਾਲ ਦੀ ਨਾਲ।
ਟ੍ਰੇਨਿੰਗ ਪਰ ਆ, ਕਹਿੰਦਾ ਮੈਂ ਟ੍ਰੇਨਿੰਗ ਪਰ ਆ।
ਹਾਂ, ਇਹ ਜੇ ਪੜ੍ਹਦਾ, ਪੜ੍ਹ ਲਿਖ ਕੇ ਬਣ ਕੇ ਹੁਸ਼ਿਆਰ, ਫੇਰ ਕਰੂੰਗਾ ਕੋਈ ਬਿਜ਼ਨਸ। ਹਜੇ ਪੜ੍ਹਾਈ ਇਹਦਾ ਡੈਡੀ ਗਿਆ ਪਤਾ ਜੀ ਘਰ ਨੂੰ, ਤੇ ਇਹਨੇ ਸੰਭਾਲਿਆ ਵਾ ਹੁਣ ਬਿਜ਼ਨਸ। ਠੀਕ ਆ, ਮਿਲਦੇ ਆ ਹੁਣ ਗਾਹਾਂ ਚੱਲ ਕੇ। ਠੀਕ ਹੈ ਜੀ, ਘਰ ਮੰਮਾ ਨੇ ਤੇਰੀ ਖੁਸ਼ਬੂ ਪੂਰੀ ਠਾਲੀ ਵੀ ਆ, ਉੱਧਰ ਜੈਸਮੀਨ ਲੈਪਟਾਪ ਪਰ ਬਹਿ ਗਈ ਆਉਂਦੀ ਉਹ। ਵਾਹਿਗੁਰੂ, ਪਹੁੰਚ ਗਏ ਘਰ, ਸ਼ੁਕਰ।
ਹਾਂਜੀ ਆ ਗਏ।
ਖੁਸ਼ਬੂ ਤਾਂ ਇੰਨੀ ਆਉਂਦੀ ਤੜਕੇ ਦੀ।
ਉਹ ਥੋੜਾ ਜਿਹਾ ਗੈਸ ਪਰ ਜਾ, ਮੈਂ ਕਿਹਾ ਜਾਨੂੰ ਅੱਗ ਬਲਦੀ ਹੈ, ਜਾਨੂੰ ਰੱਖ ਦੇ।
ਹਾਂ, ਦੋ ਟਾਈਮ ਹੋ ਗਏ ਜੀ, ਗੁਰਦੁਆਰਾ ਸਾਹਿਬ ਵੀ ਲੱਗ ਗਿਆ।
ਦੇ ਡੈਡੀ ਦਾ thank you ਹੁਣ।
Daddy, thank you.
ਅੱਛਾ, thank you ਹੋ ਗਿਆ ਤਾਂ ਵੀ ਸ਼ੁਕਰ ਹੈ ਜੇ thank you ਕਹਿ ਤਾ ਨੇ।
ਬਾਈ।
ਕੱਲਾ ਹੀ ਆ 600 ਦਾ ਗੱਟੂ ਜਾਈ ਇਹਦਾ, ਜਿਹੜੀ ਆ ਡੋਰ ਆ, ਪਤੰਗ ਅਲੱਗ। ਚੱਲ ਹੁਣ ਦੇਖਣਾ ਇਹਦੇ ਕਿੰਨੇ ਕੁ ਉਡਾਉਂਦਾ ਕੱਲ੍ਹ ਨੂੰ, ਕਿਆ ਕਰਦਾ ਹੈ ਕਿ ਬੱਲੂ ਕਿ ਲੁੱਟਦਾ ਹੀ ਫਿਰੂੰਗਾ ਕੱਲ੍ਹ ਨੂੰ।
ਲੱਗਿਆ ਬਾਈ ਮੈਂ।
ਹਾਂ।
ਪੁੱਤ, ਇੱਕ ਲੈ ਲੈ।
ਆ ਜਾ ਬਸ, ਫੇਰ ਆ ਜਾ ਸ਼ੁਰੂ ਹੋ ਗਈ ਇਹਦੀ, ਆ ਜਾ ਹੋ ਗਈ ਸ਼ੁਰੂ। ਫੜੋ ਇਹਨੂੰ। ਆ ਪਤੰਗ ਦੋ ਇਹਦਾ ਕਿੱਥੇ? ਇਹਦੇ ਪਤੰਗ ਲਿਆਉਂਦੀ ਨਹੀਂ ਮੈਨੂੰ ਲੱਗਦਾ, ਛੋਟੇ ਛੋਟੇ ਜਿਹੇ।
ਹਾਂ, ਰੀਤ ਦੇ ਪਤੰਗ।
ਹੈਗੀ, ਖਟੋ ਹਟੋ।
ਹੈਗੇ, ਲੈ ਤੂੰ ਪਹਿਲਾਂ ਉਹ ਕੱਢ ਕੇ ਦਿਖਾ ਮੈਨੂੰ, ਵਿੱਚ ਹੈਗੇ ਆ? ਹੈਗੇ ਆ।
ਛੋਟੇ ਜਿਹੇ ਥੱਲੇ ਰੱਖ ਲੈ ਨਹੀਂ।
ਹੈਗੇ ਆ, ਆ ਦੇਖ, ਛੋਟੀਆਂ ਛੋਟੀਆਂ ਪੰਗੀਆਂ।
ਲੈ ਕੇ ਆਈ ਆ ਬੂਬੂ ਜੀ।
ਆਕਾ ਸਭ ਤੋਂ
ਛੋਟੀਆਂ ਛੋਟੀਆਂ ਪਤੰਗੀਆਂ।
ਦੇਖ ਦੇਖ ਕਾਜਾ, ਆ ਮੋਟੂ, ਆ ਪਤਲੂ, ਆ ਛੁੱਬੂ, ਆ ਜੱਛੀ। ਹਾਂ, ਚੁੱਬੂ ਕਿੱਥੇ ਆ? ਆ ਦੇ ਚੁੱਬੂ, ਆ ਦੇ। ਹਾਂ।
ਇਹਨੇ ਤਾਂ ਹੁਣੇ ਪਾੜ ਦੇਣਾ।
ਮਾਸੀ, ਮਾਸੀ ਸੰਭਾਲੋ ਜੀ, ਮੈਂ ਉੱਪਰ ਚੱਲੇ ਚੜਾ ਜੀ।
ਚੜਾ ਲੈ, ਚੜਾ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।